ਚਲੋ ਠੀਕ ਹੈ ਭਰਾ, ਮਿਲਦੇ ਜੀ।
ਓਕੇ ਜੀ,
Thank you ਧੰਨਵਾਦ ਤੁਹਾਡਾ।
ਅਲੀ ਸ਼ੇਰਾ ਕੰਮੇ ਤੇਰਾ। ਖਿੱਚ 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 ਲਾ। ਪਵਨ ਠੀਕ ਲੈ ਤੇਰਾ।
ਚੱਲ। ਲੋ ਜੀ, ਅੱਜ ਟਰੈਕਟਰ ਦਿਖਾਉਣਾ ਜੀ ਤੁਹਾਨੂੰ ARJUN। ਹੋਰ ਅਮਨ, ਕਿਆ ਹਾਲ ਆ?
ਵਧੀਆ ਵੀਰੇ, ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।
ਅੱਜ ਫਿਰ ਟਰੈਕਟਰ ਦੇਤਾ ਆਪਾਂ ਪੰਜਾਹ ਪਝਾੜੀ
ਹਾਂ ਵੀਰੇ, ਦੇ ਦਿੱਤਾ ਪੰਜਾਹ ਪੰਜਾਹ ਦੇ ਦਾ। ਹੂੰ ਵਧੀਆ। ਅੱਜ ਮੰਨ ਕੇ ਚੱਲ ਵੀ ਮੈਨੂੰ ਲੱਗਦਾ ਹੋ ਗਏ ਹੋਣੇ ਪਵਨ, ਹਫ਼ਤੇ ਤੋਂ ਉੱਪਰ ਹੋ ਗਿਆ ਨਾ, ਕੋਈ ਸੌਦਾ ਨਹੀਂ ਤਾਂ ਹੋਇਆ ਨਾ।
ਹਫ਼ਤੇ, ਹਾਂ ਉੱਪਰੇ ਹੋ ਗਿਆ। ਇੱਕ ਬੁੱਕ ਵੀ ਹੋਏ ਵੇ ਆ, ਟਰੈਕਟਰ ਨਹੀਂ ਦਾ ਪਰ।
ਚੱਲ ਇੱਕ ਹੁਣ ਹੋਰ ਚੱਲ ਜੂ। ਟਰੈਕਟਰ ਨਹੀਂ ਤਾਂ ਹੈਗਾ ਬਾਈ ਅਸਲ 'ਚ, ਟਰੈਕਟਰ ਡੀਪੂ 'ਚ ਵੀ ਨਹੀਂ ਤਾਂ ਹੈਗਾ, ਨਾ ਕਿਸੇ ਡੀਲਰਸ਼ਿਪ ਤੇ ਤਾਂ।
ਹਾਂ, ਇਹ ਬਹੁਤ ਔਖਾ ਮੰਗਵਾਇਆ,
ਬਹੁਤ ਔਖਾ ਮੰਗਾਇਆ, ਕੱਲਾ ਪੀਸ ਆਇਆ ਇਹ ਪੰਜਾਹ ਪੰਜਾਹ ਡੀ।
ਡਿਮਾਂਡ ਵੱਧ ਗਈ ਇਹਦੀ ਵੀ ਹੈ ਨਾ।
ਵੱਧ ਗਈ ਬਾਈ, ਥ੍ਰੀ ਸਪੀਡ ਹੋ ਗਿਆ ਹੁਣ ਯਾਰ, ਡਿਮਾਂਡ ਤਾਂ ਵਧਣੀ ਓ ਆ।
ਹਾਂ,
ਪਹਿਲਾਂ ਟੂ ਸਪੀਡ 'ਚ ਸੀਗਾ,
ਬਵੰਜਾ ਦਸ ਦੀ ਤਾਂ ਚੱਲ ਹੈਗੀ ਉਹ ਆ।
ਉਹਦੀ ਤਾਂ ਹੈਗੀ ਓ ਆ। ਨਾਲੇ ਟਾਇਰ ਚੌਦਾਂ ਦੇ ਹੋ ਗਏ ਨਾ, ਪੰਦਰਾਂ ਦੇ, ਪਹਿਲਾਂ ਚੌਦਾਂ ਦੇ ਤੇ ਮੰਨ ਕੇ ਚੱਲ ਉਹਦੇ ਬਰਾਬਰ ਜਿਹੀ ਹੋ ਗਿਆ ਇਹ, ਬਸ ਟਰਬੋ ਹੀ ਰਹਿ ਗਿਆ।
ਠੀਕ ਆ। ਤੇ ਬਾਈ ਇਹ ਹਾਂ, ਤੇ ਟਰੈਕਟਰ ਕਿਹੜਾ ਮਾਡਲ ਆ ਇਹ?
ਇਹ ਬਾਬੇ ਦਸ ਮਾਡਲ ਹੈ,
ਦੋ ਹਜ਼ਾਰ ਦਸ।
ਪੀ ਪੈਂਹਠ ਮੋਹਾਲੀ ਦਾ ਨੰਬਰ ਹੈ।
ਬਾਈ ਮੂਸੇ ਵਾਲੇ ਦਾ ਫੈਨ ਲੱਗਦਾ।
ਹਾਂ ਤਾਂ ਹੀ ਸਟicker ਲਾਇਆ ਬਾਈ ਨੇ।
ਹਾਂ,
ਹਾਂ ਕਾਲੇ ਬਾਈ,
ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ ਜੀ।
ਹਾਂ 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 ਲਿਆ ਲਿਆ ਲਿਆ।
ਇੱਧਰ ਖੜਾ ਆਪਣਾ ਵੀਰਾ। ਹੋਰ ਬੜੀ ਦੇਰ ਬਾਅਦ ਦਿਖਿਆ ਅੱਜ।
ਹੋਰ ਜੀ ਕੀ ਹਾਲ ਹੈ ਜੀ? ਬਸ ਜੀ ਕੰਮ ਕਰਾਂ ਬਿਜ਼ੀ ਸੀਗੇ।
ਅੱਛਾ, ਡਿਗਰੀ ਹੋ ਗਈ।
ਡਿਗਰੀ ਹੋ ਗਈ ਜੀ, ਹੋ ਗਈ ਬਾਬੇ ਦੀ ਕਿਰਪਾ ਨਾਲ, ਚੜ੍ਹਦੀ ਕਲਾ ਐਨ।
ਠੀਕ ਆ।
ਬਸ ਜ਼ਿਆਦਾ ਨਾ ਪੂਰੀ।
ਕਿੰਨੇ ਘੰਟੇ ਚੱਲਿਆ ਵਾ?
ਘੰਟੇ ਤਾਂ ਬਾਈ ਮੀਟਰ ਤੇ ਤਾਂ ਵੀਰੇ ਤਿੰਨ ਹਜ਼ਾਰ ਹੈ, ਬਾਕੀ ਹੁਣ ਜੇ ਦਸ ਮਾਡਲ ਆ ਪਵਨ, ਅਗਲੇ ਨੇ ਖੜਾਇਆ ਤਾਂ ਹੈ ਨਹੀਂ, ਚਲਾਇਆ ਹੀ ਹੋਊਗਾ ਕਿ ਨਹੀਂ।
ਚਲਾਇਆ ਹੀ ਆ, ਹਾਂ ਖੇਤੀ ਬਾਰੇ ਚੱਲਿਆ ਵਾ।
ਹਾਂ ਖੇਤੀ ਪਰ ਖੇਤੀ ਪਰ ਖੇਤੀ ਨੂੰ ਚੱਲਿਆ ਵਾ ਟਰੈਕਟਰ।
ਠੀਕ ਆ।
ਬਸ ਟਰੈਕਟਰ ਦੇ ਮੰਨ ਕੇ ਚੱਲ ਵੀ ਟਾਇਰ ਮਾੜੇ ਜਿਹੇ ਡਾਊਨ ਆ ਮਗਰਲੇ, ਟਾਇਰ ਪੈ ਗਏ ਇਹਦੇ ਟਰੈਕਟਰ ਦੇ।
ਟਾਇਰ ਡਾਊਨ ਆ।
ਟਰੈਕਟਰ ਵਧੀਆ ਐਨ ਉਹ ਹੈ, ਕੰਮ ਵਾਲਾ ਟਰੈਕਟਰ ਆ।
ਸਟਾਰਟ ਕਰੀ ਬਾਈ।
ਆਹ ਥੋੜੀ ਜਿਹੀ ਖੜਨੇ ਕਰਕੇ ਨਾ ਬੈਟਰੀ ਥੋੜੀ ਜਿਹੀ ਡਾਊਨ ਹੈ।
ਹਾਂ, ਖੜਨੇ ਕਰਕੇ ਹੋ ਜਾਂਦਾ।
ਉਹ ਹੁਣ ਸਲਫਾਂ ਇਹਨੂੰ ਪਤਾ ਨਹੀਂ ਦਿਨ ਚ ਕਿੰਨੀਆਂ ਕੁ ਵਾਰ ਵੱਜਦੀ ਆ, ਕੋਈ ਦੇਖਣ ਵਾਲਾ ਆ ਜਾਂਦਾ ਨਾ, ਅਗਲਾ ਸਟਾਰਟ ਕਰਕੇ ਦੇਖਦਾ, ਬੈਟਰੀ ਚਾਰਜ ਨਹੀਂ ਹੁੰਦੀ।
ਹਾਂ, ਬੈਟਰੀ ਹੋ ਜਾਂਦੀ ਹੈ ਫਿਰ।
ਆਹ ਚੱਕਰ ਆ। ਫਰੰਟ
ਬਾਕੀ ਬਾਈ ਆਪਣੇ ਖੜਾ ਜੀ ਇੱਥੇ, ਦੇਖ ਸਕਦੇ ਆ ਜੀ, ਆ ਕੇ ਆਪਣੀ ਤਸੱਲੀ ਕਰ ਲਿਓ। ਪੀ ਵੀ ਪੈਂਹਠ ਨੰਬਰ ਆ ਜੀ ਮੋਹਾਲੀ ਦਾ।
ਪਾਵਰ ਸਟੀਅਰਿੰਗ
ਪਾਵਰ ਸਟੀਅਰਿੰਗ ਆ ਇਹ।
ਬਾਕੀ ਨੀਚੇ ਨੰਬਰ ਪਾ ਦੂੰਗਾ ਜੀ ਡਿਸਕ੍ਰਿਪਸ਼ਨ 'ਚ। ਆਪਣੇ ਕੋਲੇ ਖੜਾ ਜੀ JOHNDEERE agency 'ਚ। ਹਾਂ, ਓਕੇ ਆ।
ਦੋ ਟੈਲਾਂ ਦੀਆਂ ਗੱਲਾਂ ਬਾਬੇ, ਇਹਦੀ ਤਾਂ ਰੇਸ ਬਹੁਤ ਖੁੱਲੀ ਮੈਂ ਭੱਜਦਾ ਬਹੁਤ ਆ। ਮੈਂ ਹੀ ਲੈ ਕੇ ਆਇਆ ਤੈਨੂੰ ਮੋਰਿੰਡੇ ਤੇ, ਬਹੁਤ ਭੱਜਦਾ।
ਅੱਛਾ, ਤੇ ਅੱਜ ਕਿਹੜਾ ਕੱਟੇ ਆਪਾਂ?
ਅੱਜ ਬਾਬੇ ਇਹ ਆਪਾਂ ਕੱਟਿਆ ਪੰਤਾਲੀ, ਆਹ ਵਾਲਾ।
ਫਾਰਮ ਟਰੈਕ ਪੰਤਾਲੀ।
ਹਾਂ, ਉਹ ਕੱਟਿਆ।
ਇਹ ਕਿਹੜਾ ਪੰਦਰਾਂ ਮਾਡਲ ਆ?
ਇਹ ਪੰਦਰਾਂ ਮਾਡਲ ਆ ਬਾਈ, ਸਿੰਗਲ ਕਲੱਚ ਆ ਇਹ ਤੇ ਸਿੰਪਲ ਸਟੀਅਰਿੰਗ ਆ ਪੂਰਾ।
ਠੀਕ ਆ। ਭੱਜਦਾ ਪੂਰਾ ਇਹ ਵੀ?
ਪੂਰਾ ਟੌਪ ਆ ਜੀ। ਇਹਦਾ ਉਹ ਲਵਾਇਆ ਵਾ ਬਾਈ ਨੇ ਦੂਆ ਟਰਾਈ ਇਹਦੇ ਕਲੀਨਰ ਸੁੱਕਾ ਜਿਹੜਾ ਆਪਣੇ ਨੂੰ ਆਉਂਦਾ ਸੁੱਕਾ ਏਅਰ ਕਲੀਨਰ, ਤਾਂ ਹੀ ਉਹ ਮੂਹਰੇ ਤੋਂ ਖਾਲੀ ਹੈ ਨਾ, ਉਹ ਏਅਰ ਕਲੀਨਰ ਵਾਲਾ ਸਲਾਂਸਰ ਵੀ ਪੈਪ ਵਾਲਾ ਪਵਾਇਆ ਵਾ।
ਅੱਛਾ, ਹਾਂ, ਸਲਾਂਸਰ ਵੀ ਦੂਆ ਇਹਦਾ।
ਹਾਂ, ਉਹ ਕਹਿੰਦੇ ਰਿਮ ਬਾਹਰ ਕਢਾਏ ਹੋਏ ਆ, ਉਹ ਕਿੰਨਾ ਚੌੜਾ ਲੱਗਦਾ ਪਿੱਛੇ, ਜਿੱਦਾਂ ਰੇਸ ਵਾਲੇ ਨਹੀਂ ਹੁੰਦੇ।
ਹਾਂ, ਰੇਸ ਵਾਲਾ।
ਹਾਂ, ਉਦਾਂ ਦੇਖ ਕਿੰਨਾ ਚੌੜਾ। ਤੇ ਬਾਕੀ ਬਾਬੇ ਉਹ
ਬਾਕੀ ਨੰਬਰ ਪਾ ਦੂੰਗਾ ਮੈਂ ਨੀਚੇ।
ਇਹ ਟਰੈਕਟਰ ਵਧੀਆ ਖੇਤੀ ਵਾਲਾ ਟਰੈਕਟਰ ਹੈ, ਘਰ ਚੱਲਿਆ ਵਾ ਇਹ, ਕੋਈ ਕਿਤੇ ਤੇ ਲੀਕੇਜ ਨਹੀਂ, ਸੁੱਕਾ ਇੰਜਣ ਹੈ। ਗੇਅਰ ਦੀ ਗੇਅਰ ਦੀ ਵੀ ਕੋਈ ਇਹਦੀ ਆਵਾਜ਼ ਬੂਜ ਮਤਲਬ ਮਗਰ ਤੇ ਇਹ ਮਹਿੰਦਰੇ ਮਾੜੀ ਮੋਟੀ ਆਵਾਜ਼ ਕਰਦੇ ਹੁੰਦੇ ਆ, ਕੋਈ ਐਡੀ ਹੈ ਨਹੀਂ ਇਹਦੇ ਵਿੱਚ ਆਵਾਜ਼। ਠੀਕ ਆ। ਆਹ ਤਾਂ ਅਸੀਂ ਖੋਲ ਕਿਉਂਕਿ ਉਸ ਦਿਨ ਕੱਲ੍ਹ ਟਾਇਰ ਲੈ ਕੇ ਗਏ ਤੇ ਨਾ ਰੱਖ ਕੇ ਇਹਨਾਂ ਦਾ ਜੱਬੂ ਨਾਲ ਟਾਇਰ ਪੈਂਚਰ ਹੋ ਗਿਆ, ਤਾਂ ਕਰਕੇ ਜੀ ਆਹ ਕਿੰਨਾ ਬੰਦਾ ਤਾਰੇ ਵੀ ਡੰਡਾ ਡੁੰਡਾ ਸਾਰਾ ਕੁਝ ਨਾਲ ਹੈ ਇਹਦੇ।
ਹਾਂ ਹਾਂ ਠੀਕ ਆ।
ਹਾਂ, ਬਾਕੀ ਆ ਮਗਰ ਤੇ ਇਹਨਾਂ ਦਾ ਤਾਂ ਮੁੱਢ ਤੋਂ ਹੀ ਮਜ਼ਬੂਤ ਹੀ ਆਉਂਦਾ ਹਿੱਸਾ। ਹਾਂ,
ਬਾਕੀ ਜਿਵੇਂ ਕੱਟਦੇ ਆਪਾਂ ਐਂ ਖੜਾ ਦਿੰਦੇ ਆ, ਕੋਈ ਤਿਆਰ ਨਹੀਂ ਕਰਦੇ ਨਾ
ਨਾ ਨਾ ਨਾ ਨਾ ਬਾਈ, ਜਿੱਦਾਂ ਟਰੈਕਟਰ ਆ ਗਿਆ ਉਦਾਂ ਹੀ ਅੱਗੇ ਦੇਣਾ, ਐ ਨਹੀਂ ਵੀ ਟਰੈਕਟਰ ਦੇ ਮੰਨ ਕੇ ਚੱਲ ਮੇਕਅਪ ਕਰੀ ਜਾਓ, ਟੱਚਅਪ ਕਰੀ ਜਾਓ, ਨਾ ਮਤਲਬ ਹੀ ਨਹੀਂ ਹੈ।
ਵੀ ਤਿਆਰ। ਹਾਂ,
ਜਿੱਦਾਂ ਦਾ ਆ ਗਿਆ ਹੈ।
ਤੇ ਡਿਮਾਂਡ ਕਿੰਨੀ ਆ ਬਾਈ? ਡਿਮਾਂਡ
ਡਿਮਾਂਡ ਤਾਂ ਵੀਰੇ ਇਹਦੀ ਮੈਨੂੰ ਲੱਗਦਾ ਸਵਾ ਤਿੰਨ ਤੁਹਾਨੂੰ ਕਰਦੇ ਆ।
ਸਵਾ ਤਿੰਨ।
ਹਾਂ, ਬਾਕੀ ਹੋ ਜਾਊਗਾ, ਕੋਈ ਗੱਲ ਨਹੀਂ।
ਬਾਕੀ ਮੌਕੇ ਤੇ ਹੋ ਜਾਊਗਾ,
ਹਾਂ, ਮੌਕੇ ਤੇ ਹੋ ਜਾਊਗਾ। ਤੇ ਟਰੈਕਟਰ ਪਹਿਲਾਂ ਬਾਈ ਚੈੱਕ ਕਰਿਓ ਆ ਕੇ ਚਲਾ ਕੇ, ਕੋਈ ਟਰੈਕਟਰ ਦੀ ਬਲੋ ਨਹੀਂ ਹੈਗੀ।
ਤਸੱਲੀ ਕਰਕੇ ਲੈ ਕੇ ਜਾਇਓ।
ਟਰੈਕਟਰ ਇੰਜਣ ਦਾ ਗੇਅਰ ਦਾ ਪੂਰਾ ਓਕੇ ਆ।
ਠੀਕ ਆ, ਗਾਰੰਟੀ ਆ।
ਹਾਂ, ਕੋਈ ਬਲੋ ਨਹੀਂ। ਹਾਂ ਹਾਂ,
ਤੇ ਮੈਂ ਨੰਬਰ ਪਾ ਦੂੰਗਾ ਜੀ ਥੱਲੇ, ਕਾਲ ਕਰਕੇ ਪੁੱਛ ਲਿਓ।
ਫੋਨ ਤੇ ਰਾਬਤਾ ਕਰ ਲਿਓ ਬਾਈ ਜਿਹਨੇ ਜਿਹਦਾ ਕੋਈ ਵਿਚਾਰ ਬਣਿਆ। ਠੀਕ ਹੈ ਜੀ।
ਤੇ ਹੋਰ ਵੀ ਕਈ ਟਰੈਕਟਰ ਖੜੇ ਆ ਜੀ ਆਪਣੇ ਕੋਲ, ਜਿਹੜੇ ਕਿਸੇ ਵੀਰ ਨੇ ਲੈਣਾ ਹੈ, ਲੋਕੇਸ਼ਨ ਪਤਾ ਹੀ ਹੈ ਜੀ ਤੁਹਾਨੂੰ, ਆ ਕੇ ਦੇਖ ਸਕਦੇ ਆ ਜੀ। ਬਾਕੀ ਵੀਡੀਓ 'ਚ ਇੰਨਾ ਹੀ, ਮਿਲਦੇ ਆ ਅਗਲੀ ਵੀਡੀਓ 'ਚ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ ਜੀ, ਚੈਨਲ ਸਬਸਕ੍ਰਾਈਬ ਕਰ ਦਿਓ ਜੀ ਜ਼ਰੂਰ। ਧੰਨਵਾਦ।